ਸੋ ਅਸੀਂ ਵਾਰਦਾਤ ਵਾਲੀ ਜਗ੍ਹਾ ਤੇ ਹਾਂ ਜਿੱਥੇ ਸੋਨੂ ਕੇਬਲ ਆਪਰੇਟਰ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ। ਸਭ ਤੋਂ ਪਹਿਲਾਂ ਉਸ ਨੂੰ ਘੇਰ ਕੇ ਇੱਥੇ ਮੋਟਰਸਾਈਕਲ ਉਹਦਾ ਰੋਕਿਆ ਗਿਆ, ਉਹਦੀ ਤੋੜ-ਫੋੜ ਕੀਤੀ ਗਈ, ਉਸ 'ਤੇ ਤੇਜ਼ ਧਾਰਾਂ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਜ਼ਖਮੀ ਹੋ ਗਿਆ ਤੇ ਉਹਨੇ ਆਪਣੀ ਜਾਨ ਬਚਾਉਣ ਦੇ ਲਈ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਹੜੇ ਘਰ ਦੇ ਵਿੱਚ ਜਾ ਕੇ ਉਸਨੇ ਆਪਣੀ ਜਾਨ ਬਚਾਈ ਤੇ ਉੱਥੋਂ ਕਿਸ ਤਰ੍ਹਾਂ ਘਰਦਿਆਂ ਦੇ ਜਿਹੜੇ ਘਰ ਦੇ ਵਿੱਚ ਸੋਨੂ ਦਾਖਲ ਹੋਇਆ, ਉਸ ਘਰ ਦੇ ਮਾਲਕ ਦੇ ਵੀ ਲੱਤ ਦੇ ਉੱਤੇ ਇਹਨਾਂ ਬਦਮਾਸ਼ਾਂ ਨੇ ਲਾਠੀਆਂ ਡੰਡਿਆਂ ਨਾਲ ਹਮਲਾ ਕਰ ਦਿੱਤਾ। ਇਹ ਹੈ ਉਹ ਮਕਾਨ ਜਿੱਥੇ ਸੋਨੂ ਭੱਜ ਕੇ ਦਾਖਲ ਹੋਇਆ। ਮੈਂ ਮੇਰੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਅੱਗੇ ਆ ਕੇ ਜਰਾ ਵਿਖਾਉਣ। ਸੋ ਇਹਨਾਂ ਦਾ ਥੋੜਾ ਜਿਹਾ ਸਾਨੂੰ ਥੋੜਾ ਜਿਹਾ ਦੱਸ ਦਿਓ ਵੀ ਕੌਣ ਤੁਹਾਡੇ ਕਿਸ ਤਰ੍ਹਾਂ ਹੋਇਆ ਸੀ?
ਨਹੀਂ, ਬਾਹਰ ਮਤਲਬ ਲੜਾਈ ਹੋਈ ਸੀ, ਅੰਦਰ ਮਤਲਬ ਮੁੰਡੇ ਭੱਜੇ ਆਏ ਬਸ, ਇੰਨੇ ਕੁ ਗੱਲ ਹੋਈ ਆ।
ਜੀ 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 ਕੌਣ ਸੀ ਭੱਜਿਆ ਆ?
ਨਾ ਮੈਨੂੰ ਪਤਾ ਨਹੀਂ, ਕੇਬਲ ਦਾ ਕੰਮ ਕਰਦੇ ਸੀ, ਕੇਬਲ ਦਾ ਕੰਮ ਕਰਦੇ ਸੀ
ਸੋਨੂ ਕੇਬਲ ਵਾਲਾ।
ਜੀ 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 ਜੀ।
ਤਾਂ ਤੇ ਬਸ ਹੋਰ ਕੁਝ ਨਹੀਂ ਇੰਨਾ ਪਤਾ।
ਸੋ ਤੁਸੀਂ ਦੇਖਿਆ ਪਿਆਰੇ ਦਰਸ਼ਕੋ ਕਿ ਇਹ ਘਬਰਾਏ ਹੋਏ ਨੇ ਥੋੜਾ ਜਿਹਾ, ਕਿਉਂਕਿ ਇਹਨਾਂ ਦੀ ਵੀ ਜਿਹੜੀ ਲੱਤ ਦੀ ਹਾਲਤ ਤੁਹਾਨੂੰ ਦਿਖਾ ਦਈਏ, ਲੱਤ ਦੇ ਉੱਤੇ ਵੀ ਇਹਨਾਂ ਦੀ ਉੱਤੇ ਸੱਟ ਲੱਗੀ ਹੈ ਤੇ ਲੱਤਾਂ ਦੇ ਉੱਤੇ ਵੀ ਡੰਡੇ ਸੋਟੀਆਂ ਦੇ ਨਾਲ ਜਿਹੜਾ ਬੇਸਬਾਲ ਦੇ ਨਾਲ ਦੱਸਿਆ ਜਾਂਦਾ ਕਿ ਹਮਲਾ ਕੀਤਾ ਗਿਆ ਹੈ। ਸੋ ਇਹ ਹੈ ਸੂਰਤ ਹਾਲ ਇਸ ਘਟਨਾ ਵਾਲੀ ਥਾਂ ਦਾ। ਸੋ ਅਸੀਂ ਵਾਰਦਾਤ ਵਾਲੀ ਜਗ੍ਹਾ ਤੇ ਹਾਂ ਜਿੱਥੇ ਸੋਨੂ ਕੇਬਲ ਆਪਰੇਟਰ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ। ਸਭ ਤੋਂ ਪਹਿਲਾਂ ਉਸ ਨੂੰ ਘੇਰ ਕੇ ਇੱਥੇ ਮੋਟਰਸਾਈਕਲ ਉਹਦਾ ਰੋਕਿਆ ਗਿਆ, ਉਹਦੀ ਤੋੜ-ਫੋੜ ਕੀਤੀ ਗਈ, ਉਸ 'ਤੇ ਤੇਜ਼ ਧਾਰਾਂ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਜ਼ਖਮੀ ਹੋ ਗਿਆ ਤੇ ਉਹਨੇ ਆਪਣੀ ਜਾਨ ਬਚਾਉਣ ਦੇ ਲਈ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਹੜੇ ਘਰ ਦੇ ਵਿੱਚ ਜਾ ਕੇ ਉਸਨੇ ਆਪਣੀ ਜਾਨ ਬਚਾਈ ਤੇ ਉੱਥੋਂ ਕਿਸ ਤਰ੍ਹਾਂ ਘਰਦਿਆਂ ਦੇ ਜਿਹੜੇ ਘਰ ਦੇ ਵਿੱਚ ਸੋਨੂ ਦਾਖਲ ਹੋਇਆ, ਉਸ ਘਰ ਦੇ ਮਾਲਕ ਦੇ ਵੀ ਲੱਤ ਦੇ ਉੱਤੇ ਇਹਨਾਂ ਬਦਮਾਸ਼ਾਂ ਨੇ ਲਾਠੀਆਂ ਡੰਡਿਆਂ ਨਾਲ ਹਮਲਾ ਕਰ ਦਿੱਤਾ। ਇਹ ਹੈ ਉਹ ਮਕਾਨ ਜਿੱਥੇ ਸੋਨੂ ਭੱਜ ਕੇ ਦਾਖਲ ਹੋਇਆ। ਮੈਂ ਮੇਰੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਅੱਗੇ ਆ ਕੇ ਜਰਾ ਵਿਖਾਉਣ। ਸੋ ਇਹਨਾਂ ਦਾ ਥੋੜਾ ਜਿਹਾ ਸਾਨੂੰ ਥੋੜਾ ਜਿਹਾ ਦੱਸ ਦਿਓ ਵੀ ਕੌਣ ਤੁਹਾਡੇ ਕਿਸ ਤਰ੍ਹਾਂ ਹੋਇਆ ਸੀ?
ਨਹੀਂ, ਬਾਹਰ ਮਤਲਬ ਲੜਾਈ ਹੋਈ ਸੀ, ਅੰਦਰ ਮਤਲਬ ਮੁੰਡੇ ਭੱਜੇ ਆਏ ਬਸ, ਇੰਨੇ ਕੁ ਗੱਲ ਹੋਈ ਆ।
ਜੀ ਜੀ ਜੀ। ਕੌਣ ਸੀ ਭੱਜਿਆ ਆ?
ਨਾ ਮੈਨੂੰ ਪਤਾ ਨਹੀਂ, ਕੇਬਲ ਦਾ ਕੰਮ ਕਰਦੇ ਸੀ, ਕੇਬਲ ਦਾ ਕੰਮ ਕਰਦੇ ਸੀ
ਸੋਨੂ ਕੇਬਲ ਵਾਲਾ।
ਜੀ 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 ਜੀ।
ਤਾਂ ਤੇ ਬਸ ਹੋਰ ਕੁਝ ਨਹੀਂ ਇੰਨਾ ਪਤਾ।
ਸੋ ਤੁਸੀਂ ਦੇਖਿਆ ਪਿਆਰੇ ਦਰਸ਼ਕੋ ਕਿ ਇਹ ਘਬਰਾਏ ਹੋਏ ਨੇ ਥੋੜਾ ਜਿਹਾ, ਕਿਉਂਕਿ ਇਹਨਾਂ ਦੀ ਵੀ ਜਿਹੜੀ ਲੱਤ ਦੀ ਹਾਲਤ ਤੁਹਾਨੂੰ ਦਿਖਾ ਦਈਏ, ਲੱਤ ਦੇ ਉੱਤੇ ਵੀ ਇਹਨਾਂ ਦੀ ਉੱਤੇ ਸੱਟ ਲੱਗੀ ਹੈ ਤੇ ਲੱਤਾਂ ਦੇ ਉੱਤੇ ਵੀ ਡੰਡੇ ਸੋਟੀਆਂ ਦੇ ਨਾਲ ਜਿਹੜਾ ਬੇਸਬਾਲ ਦੇ ਨਾਲ ਦੱਸਿਆ ਜਾਂਦਾ ਕਿ ਹਮਲਾ ਕੀਤਾ ਗਿਆ ਹੈ। ਸੋ ਇਹ ਹੈ ਸੂਰਤ ਹਾਲ ਇਸ ਘਟਨਾ ਵਾਲੀ ਥਾਂ ਦਾ।